ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਮੇਰੇ ਵੀਰਿਓ ਆਪਾਂ ਫੇਰ ਇੱਕ ਨਵੀਂ ਵੀਡੀਓ ਲੈ ਕੇ ਆਏਗੇ ਤੁਹਾਡੇ ਲਈ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਬਾਈ ਔਰ ਵੀਡੀਓ ਦੇਖ ਰਹੇ ਨੇ, ਉਹ ਵੀਰ ਬਣ ਕੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਉੱਡਣ ਵਾਲੇ ਪੱਠੇ, ਤੇ ਉੱਡਣ ਵਾਲੇ ਪੱਠੇ ਲੈ ਕੇ ਆਏ ਬਾਈ। ਠੀਕ ਹੈ ਜੀ ਬਾਈ, ਉੱਡਣ ਦੀ ਫੁੱਲ ਗਰੰਟੀ ਹੋਊਗੀ, ਗਰਮੀ ਦੇ ਵਿੱਚ ਫੁੱਲ ਗਰੰਟੀ ਹੈ ਬਾਈ ਉੱਡਣ ਦੀ, ਠੀਕ ਹੈ ਨਾ। ਤੇ ਬਾਕੀ ਤੁਹਾਨੂੰ ਪਹਿਲੇ ਬੱਚੇ ਦਾ ਸ਼ੌਂਕ ਕਰਾਉਣੇ ਆਪਾਂ। ਲਓ ਜੀ, ਖੱਟੀਆਂ ਅੱਖਾਂ ਨੇ, ਚਿੱਟੀ ਨੋਕ ਆ ਬਾਈ। ਆ ਲਓ ਜੀ, ਝਾੜ ਪਾ ਰਹੇ ਹੈਗੇ, ਠੀਕ ਹੈ ਜੀ। ਸਰਦਈ ਨੀਲੇ ਢਾਂਗੇ ਤੇ ਬਾਈ, ਚੈੱਕ ਕਰ ਲਓ, ਸਰਦਈ ਨੀਲੇ ਢਾਂਗੇ ਤੇ ਬਾਈ ਇਹ, ਠੀਕ ਹੈ ਜੀ। ਉੱਡਣ ਦੀ ਫੁੱਲ ਗਰੰਟੀ ਹੈਗੀ। ਕਰ ਲਓ ਬਾਈ ਪੰਜਿਆਂ ਦਾ ਸ਼ੌਂਕ, ਉੱਡਣ ਦੇ ਬਾਈ ਫੁੱਲ ਗਰੰਟੀ ਹੈਗੀ। ਤੇ ਆਹ ਤੁਹਾਨੂੰ ਛੱਡ ਕੇ ਵੀ ਦਿਖਾ ਦਿੰਦੇ ਆਪਾਂ। ਲੈ ਬਾਈ, ਲਓ ਜੀ, ਕਰ ਲਓ ਚੈੱਕ, ਪਹਿਲਾ ਪੱਠਾ ਚੈੱਕ ਕਰ ਲਓ ਬਾਈ, ਠੀਕ ਹੈ ਜੀ। ਆਹ ਹੈਗਾ ਬਾਈ ਪਹਿਲਾ ਪੱਠਾ, ਠੀਕ ਹੈ ਜੀ। ਉੱਡਣ ਦੀ ਫੁੱਲ ਗਰੰਟੀ ਹੈ ਬਾਈ, ਗਰਮੀ ਦੇ ਵਿੱਚ ਫੁੱਲ ਗਰੰਟੀ ਹੈ ਬਾਈ ਉੱਡਣ ਦੀ। ਲਓ ਜੀ, ਹੁਣ ਆਪਾਂ ਕਰਾਉਣੇ ਆ ਤੁਹਾਨੂੰ ਦੂਜੇ ਪੱਠੇ ਦਾ ਸ਼ੌਂਕ। ਚਿੱਟੀਆਂ ਅੱਖਾਂ ਨੇ ਬਾਈ, ਲਾਲ ਸਿਰ ਹੈਗਾ, ਲਾਲ ਸਿਰਾ ਬਾਈ, ਪੂਰੀ ਨੋਕ ਆ, ਚਿੱਟੀਆਂ ਅੱਖਾਂ ਬਾਈ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ, ਝਾੜ ਪਾ ਰਹੇ ਹੈਗੇ, ਕਰ ਲਓ ਬਾਈ ਸ਼ੌਂਕ ਫਰਾਂ ਦਾ। ਲਓ ਜੀ ਬਾਈ, ਇਹ ਦੇਣੇ ਬਾਈ ਇਕੱਠੇ ਹੈਗੇ, ਇਹ ਪੰਜ ਪੱਠੇ ਆ ਬਾਈ, ਇਕੱਠੇ ਦੇਣੇ ਆਪਾਂ ਨੇ। ਜਿਹੜੇ ਮੇਰੇ ਵੀਰ ਨੂੰ ਲੋੜ ਹੈਗੀ ਉਹ ਸੰਪਰਕ ਕਰ ਲੈ। ਲਓ ਜੀ, ਕਰ ਲਓ ਪੰਜਿਆਂ ਦਾ ਸ਼ੌਂਕ ਬਾਈ, ਠੀਕ ਹੈ ਜੀ। ਲਾਲ ਸਿਰਾ, ਚਿੱਟੀਆਂ ਅੱਖਾਂ ਬਾਈ, ਪੂਰੀ ਨੋਕ ਹੈ, ਠੀਕ ਹੈ ਜੀ। ਤੇ ਲਓ ਜੀ, ਹੁਣ ਤੁਹਾਨੂੰ ਛੱਡ ਕੇ ਦਿਖਾ ਦਿੰਦੇ ਬਾਈ। ਲਓ ਬਾਈ ਜੀ, ਦੂਜਾ ਪੱਠਾ ਆਇਆ ਬਾਈ, ਕਰ ਲਓ ਬਾਈ ਸ਼ੌਂਕ। ਲਓ ਜੀ ਬਾਈ, ਕਰ ਲਓ ਚੈੱਕ ਖੜਾਉਣਾ ਕਬੂਤਰਾਂ ਦੀ। ਇਹ ਆਪਣੇ ਇਕੱਠੇ ਹੀ ਦੇਣੇ ਆ ਬਾਈ, ਪੰਜ ਪੱਠੇ ਆ ਬਾਈ, ਇਕੱਠੇ ਹੀ ਦੇਣੇ ਹੈਗੇ, ਠੀਕ ਹੈ ਬਾਈ ਜੀ। ਆਹ ਦੂਜਾ ਪੱਠਾ ਬਾਈ। ਤੇ ਹੁਣ ਤੁਹਾਨੂੰ ਕਰਾਉਣਾ ਆਪਾਂ ਤੀਜੇ ਪੱਠੇ ਦਾ ਬਾਈ ਸ਼ੌਂਕ।
ਠੀਕ ਹੈ ਜੀ। ਲਓ ਜੀ, ਕਰ ਲਓ ਤੀਜੇ ਪੱਠੇ ਦਾ ਸ਼ੌਂਕ। ਇਹ ਵੀ ਲਾਲ ਸਿਰ ਹੈ, ਸਿੰਬ ਜਿਹਾ, ਪੂਰੀ ਨੋਕ ਆ ਬਾਈ। ਠੀਕ ਹੈ ਜੀ। ਗਰਮੀ ਦੇ ਵਿੱਚ ਬਾਈ ਫੁੱਲ ਉੱਡਣ ਦੀ ਗਰੰਟੀ ਹੈ ਬਾਈ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ ਬਾਈ। ਠੀਕ ਹੈ ਜੀ। ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਲਿਆ ਬਈ। ਲਓ ਜੀ, ਆਹ ਤੀਜਾ ਪੱਠਾ ਸੀ। ਖੜਾਣ ਚੈੱਕ ਕਰ ਲਓ, ਸਰਦਈ ਨੀਲੇ ਢਾਂਗੇ ਤੇ ਬਾਈ। ਪੰਜ ਪੱਠੇ ਬਾਈ, ਪੰਜ ਦੇ ਪੰਜ ਇਕੱਠੇ ਹੀ ਦੇਣੇ ਆ ਬਾਈ। ਠੀਕ ਹੈ, ਉੱਡਣ ਦੀ ਗਰੰਟੀ ਹੈ, ਢਾਂਗੇ ਤੇ ਲੱਗੇ ਹੋਏ ਆ ਬਾਈ। ਗਰਮੀ ਦੇ ਵਿੱਚ ਫੁੱਲੇ ਉੱਡਣ ਦੀ ਗਰੰਟੀ ਹੈ ਬਾਈ। ਤਿੰਨ ਤਿੰਨ ਵਜੇ ਤੱਕ ਉੱਡਣ ਦੀ ਗਰੰਟੀ ਹੈ ਬਾਈ ਗਰਮੀ ਦੇ ਵਿੱਚ। ਆਹ ਦਿਨਾਂ 'ਚ ਨਹੀਂ, ਜਦੋਂ ਫੁੱਲ ਗਰਮੀ ਹੋਊ ਬਾਈ। ਠੀਕ ਹੈ ਜੀ। ਰਿਜ਼ਲਟ ਹੈ ਬਾਈ ਫੁੱਲ। ਠੀਕ ਹੈ ਜੀ, ਕਰ ਲਓ ਚੈੱਕ ਬਾਈ। ਲਓ ਜੀ, ਹੁਣ ਆਪਾਂ ਕਰਾ ਦਈਏ ਚੌਥੇ ਪੱਠੇ ਦਾ ਸ਼ੌਂਕ। ਲਓ ਜੀ, ਕਰ ਲਓ ਚੌਥੇ ਪੱਠੇ ਦਾ ਸ਼ੌਂਕ। ਖੱਟੀਆਂ ਅੱਖਾਂ, ਕਾਲੀ ਨੋਕ ਆ ਬਾਈ। ਖੱਟੀਆਂ ਅੱਖਾਂ ਨੇ, ਕਾਲੀ ਨੋਕ ਆ ਬਾਈ। ਠੀਕ ਹੈ ਜੀ। ਆਹ ਕਰ ਲਓ ਬਾਈ ਫਰਾਂ ਦਾ ਸ਼ੌਂਕ। ਠੀਕ ਹੈ ਜੀ। ਆਹ ਕਰ ਲਓ ਬਾਈ ਦੂਜੇ ਫਰਾਂ ਦਾ। ਠੀਕ ਹੈ ਜੀ। ਲਓ ਜੀ, ਪੰਜੇ ਦਾ ਸ਼ੌਂਕ ਕਰ ਲਓ ਬਾਈ। ਠੀਕ ਹੈ ਜੀ। ਉੱਡਣ ਦੀ ਬਾਈ ਫੁੱਲ ਗਰੰਟੀ ਹੈਗੀ, ਫੁੱਲ ਗਰੰਟੀ ਹੈ ਬਾਈ ਉੱਡਣ ਦੀ। ਨਾ ਉੱਡੇ ਪੈਸੇ ਵਾਪਸ ਆ ਤੁਹਾਡੇ ਬਾਈ। ਤੇ ਲਓ ਜੀ, ਕਰ ਲਓ ਆਹ ਦੀ ਬਾਈ ਜਿਹੜਾ ਤੁਹਾਨੂੰ ਹੁਣ ਵਿਖਾਉਂਦੇ। ਲਓ ਜੀ, ਕਰ ਲਓ ਬਾਈ ਚੈੱਕ। ਢਿੱਲ ਫਰਿਆਂ ਚੋਂ ਬਾਈ ਕਰ ਲਓ ਚੈੱਕ। ਠੀਕ ਹੈ ਜੀ। ਲਓ ਜੀ, ਹੁਣ ਤੁਹਾਨੂੰ ਕਰਾਉਣੇ ਆ ਇੱਧਰ ਅਗਲੇ ਪੱਠੇ ਦਾ ਸ਼ੌਂਕ। ਲਓ ਬਾਈ ਜੀ, ਇਹ ਹੈਗਾ ਬਾਈ ਕਮੰਡਲਾ, ਚਿੱਟੀ ਤੇ ਕਾਲੀ ਅੱਖ ਦਾ ਪੱਠਾ ਬਾਈ। ਆਹ ਕਾਲੀ ਅੱਖ ਆ ਬਾਈ। ਠੀਕ ਹੈ ਜੀ। ਆਹ ਚਿੱਟੀ ਅੱਖ ਹੈ ਬਾਈ, ਪੂਰੀ ਨੋਕ ਆ ਬਾਈ। ਲਓ ਜੀ, ਕਰ ਲਓ ਪੰਜੇ ਫਰਾਂ ਦਾ ਸ਼ੌਂਕ।
ਠੀਕ ਹੈ ਜੀ। ਇਹ ਪੰਜ ਦੇ ਪੰਜ ਪੱਠੇ ਬਾਈ ਇਕੱਠੀ ਦੇ ਚੁਕਾਉਣੇ ਹੈਗੇ ਤੇ ਉੱਡਣ ਦੀ ਗਾਰੰਟੀ ਆ ਬਾਈ, ਨਾ ਉੱਡੇ ਪੈਸੇ ਵਾਪਸ ਆ ਬਾਈ। ਠੀਕ ਹੈ ਜੀ ਵਾਹਿਗੁਰੂ। ਤੇ ਕਰ ਲਓ ਬਾਈ ਫਰਾਂ ਦਾ ਸ਼ੌਂਕ, ਸਰਦਈ ਨੀਲੇ ਢਾਂਕੇ ਦੇ ਬਾਈ ਇਹ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਠੀਕ ਹੈ ਜੀ। ਲਓ ਜੀ, ਹੁਣ ਆਪਾਂ ਤੁਹਾਨੂੰ ਕਰਾਉਣੇ ਆ ਸ਼ੌਂਕ। ਲਓ ਜੀ, ਆਹ ਹੈਗੇ ਪੰਜ ਦੇ ਪੰਜ ਪੱਠੇ ਬਾਈ। ਠੀਕ ਹੈ ਜੀ। ਉੱਡਣ ਦੀ ਫੁੱਲ ਗਾਰੰਟੀ ਆ ਬਾਈ, ਨਾ ਉੱਡੇ ਪੈਸੇ ਵਾਪਸ ਆ ਬਾਈ। ਤੇ ਆਹ ਪੰਜ ਪੱਠੇ ਆ ਬਾਈ, ਸਰਦਈ ਨੀਲੇ ਢਾਂਕੇ ਦੇ ਬਾਈ, ਪੰਜ ਦੇ ਪੰਜ ਇਕੱਠੇ ਚੁਕਾਉਣੇ ਆ ਬਾਈ। ਜੇ ਕਿਸੇ ਮੇਰੇ ਵੀਰ ਨੂੰ ਲੋੜ ਹੋਵੇ ਤਾਂ ਸੰਪਰਕ ਕਰ ਲਿਓ। ਇਹ ਪੰਜ ਦੇ ਪੰਜ ਇਕੱਠੇ ਚੁਕਾਉਣੇ ਆ ਬਾਈ ਆਪਾਂ ਨੇ। ਲਓ ਜੀ, ਕਰ ਲਓ ਚੈੱਕ ਖੜਾਉਣ। ਤੇ ਹੁਣ ਆਪਾਂ ਤੁਹਾਨੂੰ ਇੱਕ ਜੋੜਾ ਵਿਖਾਉਣਾ ਬਾਈ। ਠੀਕ ਹੈ ਜੀ। ਗੁਰਦੇਵ ਵਾਲਿਆਂ ਦਾ ਜੋੜਾ ਬਾਈ, ਉਹਦਾ ਵੀ ਸ਼ੌਂਕ ਕਰਾਉਣਾ ਬਾਈ ਤੁਹਾਨੂੰ। ਲਓ ਜੀ, ਖੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਆ ਬਾਈ। ਠੀਕ ਹੈ ਜੀ। ਲਾਲ ਰੱਤੀ ਹੈ, ਇਹ ਮਦੀਨ ਹੈ ਬਾਈ। ਠੀਕ ਹੈ ਜੀ। ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ। ਠੀਕ ਹੈ ਬਾਈ ਜੀ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ। ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਕਰਾਉਣੇ ਬਾਈ ਕੁਆਲਿਟੀ ਚੈੱਕ ਕਰਕੇ। ਠੀਕ ਹੈ ਜੀ। ਲਿਆ ਆਹ ਮਦੀਨਾ ਬਾਈ, ਕਰ ਲਓ ਬਾਈ ਜੀ ਚੈੱਕ। ਆਹ ਮਦੀਨਾ ਬਾਈ, ਇਹ ਗੁਰਦੇਵ ਵਾਲੇ ਕਬੂਤਰਾਂ ਜਾਂ ਬਾਈ। ਤੇ ਹੁਣ ਤੁਹਾਨੂੰ ਕਰਾਉਣਾ ਨਰ ਦਾ ਸ਼ੌਂਕ ਬਾਈ। ਠੀਕ ਹੈ ਜੀ। ਲਓ ਬਾਈ ਜੀ, ਕਰੋ ਹੁਣ ਤੁਸੀਂ ਨਰ ਦਾ ਸ਼ੌਂਕ। ਚਿੱਟੀਆਂ ਅੱਖਾਂ ਬਾਈ, ਪੂਰੀ ਨੋਕ ਆ ਬਾਈ, ਗੁਰਦੇਵ ਵਾਲੇ ਕਬੂਤਰਾਂ ਚੋਂ ਬਾਈ ਇਹ ਵੀ। ਤੇ ਆਹ ਲਓ ਜੀ, ਕਰ ਲਓ ਫਰਾਂ ਦਾ ਸ਼ੌਂਕ। ਠੀਕ ਹੈ ਜੀ। ਲਓ ਜੀ, ਕਰ ਲਓ ਬਾਈ ਫਰਾਂ ਦਾ ਸ਼ੌਂਕ। ਠੀਕ ਹੈ ਜੀ। ਆਹ ਕਰ ਲਓ ਬਾਈ ਪੰਜਿਆਂ ਦਾ ਸ਼ੌਂਕ ਬਾਈ। ਠੀਕ ਹੈ ਜੀ। ਆਹ ਪੰਜਾਂ ਦਾ ਸ਼ੌਂਕ ਹੋ ਗਿਆ ਜੀ। ਤੇ ਹੁਣ ਆਪਾਂ ਤੁਹਾਨੂੰ ਛੱਡ ਕੇ ਦਿਖਾਉਣਾ ਕਬੂਤਰ ਨੂੰ ਵੀ ਤੇ ਕਬੂਤਰੀ ਨੂੰ।
ਲਓ ਬਾਈ ਜੀ, ਕਰ ਲਓ ਬਾਈ ਚੈੱਕ। ਆਹ ਕਬੂਤਰ ਆ ਬਾਈ ਤੇ ਆਹ ਕਬੂਤਰੀ ਆ ਬਾਈ। ਇਹ ਜੋੜਾ ਬਾਈ, ਠੀਕ ਹੈ। ਜੇ ਕਿਸੇ ਨੇ ਲੈਣਾ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਬਾਈ ਆਪਣੇ। ਇਹ ਜੋੜਾ ਬਾਈ ਗੁਰਦੇਵ ਵਾਲੇ ਦਾ ਬਾਈ, ਠੀਕ ਹੈ ਜੀ। ਜੇ ਕਿਸੇ ਨੇ ਲੈਣਾ ਤਾਂ ਸੰਪਰਕ ਕਰ ਸਕਦੇ ਹੋ ਬਾਈ। ਤੇ ਪੰਜ ਪੱਠੇ ਆ ਬਾਈ, ਆ ਇਹ ਇਕੱਠੇ ਦੇ ਇਕੱਠੇ ਦੇਣੇ ਆ ਬਾਈ ਆਪਾਂ ਨੇ, ਪੰਜ ਦੇ ਪੰਜ ਇਹ ਇਕੱਠੀ ਦੇਣੇ ਆ ਬਾਈ। ਉੱਡਣ ਦੀ ਫੁੱਲ ਗਰੰਟੀ ਹੈ ਬਾਈ, ਠੀਕ ਹੈ ਜੀ। ਉੱਡਣ ਦੀ ਫੁੱਲ ਗਰੰਟੀ ਹੈ ਬਾਈ ਤੇ ਸਦਈ ਨੀਲੀ ਛਤਰੀ ਦੀ ਆ ਬਾਈ। ਤੇ ਆਹ ਜੋੜਾ ਬਾਈ, ਇਹਦੇ ਅੰਡੇ ਬੱਚਿਆਂ ਦੀ ਗਰੰਟੀ ਹੈ ਬਾਈ, ਬੱਚੇ ਉੱਡਣ ਦੀ ਫੁੱਲ ਗਰੰਟੀ ਹੈ ਬਾਈ। ਇਹ ਗੁਰਦੇਵ ਵਾਲਿਆਂ ਦਾ pure ਜੋੜਾ ਬਾਈ, ਠੀਕ ਹੈ ਜੀ ਬਾਈ। ਤੇ ਜੇ ਕਿਸੇ ਮੇਰੇ ਵੀਰ ਨੇ ਲੈਣੇ ਹੋਣ ਤਾਂ ਸੰਪਰਕ ਕਰ ਸਕਦੇ ਹੋ ਬਾਈ ਮੇਰੇ ਨਾਲ। ਨੰਬਰ ਹੈਗਾ ਮੇਰਾ ਅਠਾਸੀ ਸੱਤ ਅਠਾਈ ਜ਼ੀਰੋ ਚੌਦਾਂ ਸੈਂਤੀ ਬਾਈ ਮੇਰਾ ਫੋਨ ਨੰਬਰ ਹੈਗਾ। ਤੇ ਨਾਗਰਾ ਪਿੰਡ ਹੈ ਜੀ, ਜ਼ਿਲ੍ਹਾ ਸੰਗਰੂਰ ਹੈ, ਠੀਕ ਹੈ ਜੀ। ਨੇੜੇ ਜਿਉਣੇ ਮੌੜ ਵਾਲੀਆਂ ਮੌੜਾਂ ਨੇ ਬਾਈ, ਨੇੜੇ ਜਿਉਣੇ ਮੌੜ ਵਾਲੀਆਂ ਮੌੜਾਂ ਨੇ ਬਾਈ, ਠੀਕ ਹੈ ਜੀ। ਤੇ ਬਾਕੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਬਾਈ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।